ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਬਜ਼ੀ ਨੂੰ ਆਪਾਂ ਨੇ ਤੜਕਾ ਲਗਾਤਾ। ਤੜਕਾ ਲਗਾ ਕੇ ਇਹਨੂੰ ਹੁਣ ਲਗਾ ਦਿੰਦੇ ਹਾਂ ਢੱਕਣ, ਇੰਨੀ ਰਿੱਝੂਗੀ ਸਬਜ਼ੀ ਆਪਾਂ ਨੇ। ਤੇ ਸਬਜ਼ੀ ਆਪਣਾ ਨੇ ਬਣਾਈ ਹੈ ਘੀਏ ਦੀ। ਸਾਰਾ ਸਮਾਨ ਪਾ ਤਾ ਤੇ ਪਾ ਕੇ ਹੁਣ ਢੱਕਣ ਲਗਾ ਦਈਏ ਆਪਾਂ, ਫਿਰ ਕਰਦੇ ਹਾਂ ਹੋਰ ਕੰਮ। ਵਾਹਿਗੁਰੂ ਜੀ, ਵਾਹਿਗੁਰੂ ਜੀ, ਚਾਹ ਪਾਣੀ ਕਰ ਲਿਆ ਤੇ ਚਾਹ ਕਰ ਲਈ ਤੇ ਸਬਜ਼ੀ ਕੱਢਤੀ ਸੀਗੀ ਮੈਂ ਉਹਦੇ 'ਚ, ਹੁਣ ਛੱਡਤਾ ਤੇ ਰੱਖਤਾ ਆਪਾਂ ਨੇ ਕੇਨੀਆਂ ਧੋ ਕੇ। ਇਹ ਦਹੀਂ ਜਮਾਇਆ ਸੀਗਾ ਰਾਤ ਆਪਾਂ ਨੇ, ਮਧਾਣੀ ਲਾਉਂਗੀ ਮੈਂ ਠਹਿਰ ਕੇ। ਤੇ ਉਰੇ ਨਾ ਫਿਰ ਦੁੱਧ ਦੱਧ ਮਿਲਣਾ ਡਰ ਰਹਿੰਦਾ ਵੀ ਕਿਤੇ ਖਰਾਬ ਨਾ ਹੋ ਜਾਵੇ ਹਨਾ, ਤੇ ਇਹਦੇ ਕਰਕੇ ਤੇ ਇਹਨੂੰ ਢੱਕ ਦਿੰਦੀ ਹਾਂ। ਇਹਨੂੰ ਕੇਨੀਆਂ ਧੋ ਕੇ ਰੱਖਤੀਆਂ। ਸਬਜ਼ੀ ਮੈਂ ਕੱਢਤੀ ਸੀਗੀ ਰਾਤ ਬਾਹਰ 'ਚ। ਸਬਜ਼ੀ ਦੇਖੋ ਜੀ ਬਣ ਗਈ ਬਹੁਤ ਵਧੀਆ, ਘੁਲੀ ਪਈ ਆ, ਗਾੜ੍ਹੀ ਬਣ ਗਈ। ਹੁਣ ਬੇਟਾ ਹੀ ਜੀ ਉਹ ਖਾਂਦਾ, ਕਹਿ ਦੂਗਾ ਘੁਲੀ ਜੀ ਘੁਲੀ ਜੀ ਮੰਮੀ ਬਹੁਤ ਵਧੀਆ ਟੇਸਟੀ ਲੱਗਦੀ ਆ, ਚਾਹੇ ਦੁੱਧ ਪਾ ਲਾ। ਅੱਗੇ ਦੁੱਧ ਨਹੀਂ ਪਾਉਣ ਦਿੰਦਾ ਤੀ, ਹੁਣ ਮੈਂ ਕਿਹੜਾ ਘੱਟ ਆ, ਫਿਰ ਇਹਨੂੰ ਦੱਸਦੀ ਨਹੀਂ ਪਹਿਲਾਂ ਜਿੱਦਣ ਇਸ ਪਰ ਆਈ ਮੈਂ ਕਿਹਾ, ਕਹਿੰਦਾ ਸਬਜ਼ੀ ਬਹੁਤ ਸਵਾਦ ਆ, ਘੋਲੀ ਪਈ ਆ। ਮੈਂ ਕਿਹਾ ਦੁੱਧ ਪਾਇਆ ਤੀ, ਫਿਰ ਦੇਖੇ ਜਦੋਂ ਮੈਂ ਕਿਹਾ ਦੁੱਧ ਪਾਇਆ ਤੀ, ਨਹੀਂ ਖਾਂਦਾ ਨਹੀਂ, ਕਹੂਗਾ ਦੁੱਧ ਨਾ ਪਾ, ਦੁੱਧ ਨਾ ਪਾ। ਹੁਣ ਦੇਖੋ ਜੀ, ਇਹਨੂੰ ਕੱਢਤੀ ਇਹਦੇ ਵਿੱਚ ਸਬਜ਼ੀ, ਢੱਕਦਾ ਤੇ ਕੱਪੜੇ ਨਾਲ। ਲਓ ਜੀ ਵਾਹਿਗੁਰੂ ਜੀ, ਮਧਾਣੀ ਲਗਾਤੀ ਆਪਾਂ ਨੇ, ਇੱਧਰੋਂ ਬੰਦ ਕਰਦਾ ਤੇ ਥੋੜ੍ਹਾ ਜਿਹਾ ਰਿੜਕਿਆ ਕਿ ਆਪਾਂ ਹੇਠੋਂ ਸਾਫ਼ ਕਰਤੇ। ਇਹਦੇ 'ਚ ਪਾ ਦਾਂ ਮੈਂ ਠੰਡਾ ਪਾਣੀ ਹੁਣ ਹਨਾ, ਤੇ ਗਾੜਾ ਜਿਹਾ ਹੋ ਗਿਆ, ਪਾਣੀ ਪਾ ਦਿੰਦੇ ਹਾਂ, ਮੱਖਣੀ ਵਧੀਆ ਆ ਜੂਗੀ। ਲਗਾਤੀ ਸੀਗੀ ਤੇ ਜਿੰਨਾ ਚਿਰ ਉਰੇ ਆ ਜਿੰਨਾ ਚਿਰ ਉਰੇ ਆ ਉਨਾ ਚਿਰ ਉਹ ਕਰ ਲੈਣੀ ਆ, ਰਿੜਕ ਦੇਣੀ ਆ। ਫਿਰ ਜਾਵਾਂਗੇ ਮੱਝਾਂ 'ਚ, ਫਿਰ ਆਪਾਂ ਬੰਦ ਕਰ ਜਾਂਗੇ, ਕਿਤੇ ਉਛਲ ਜਾਵੇ। ਇੰਨੇ ਇੰਨੇ ਚੱਲ ਜੂ। ਉੱਧਰ ਬੋਤਲ ਭਰ ਕੇ ਰੱਖਦਾ ਫਿਰ ਪਾਣੀ ਦੀ, ਪੀਂਦੇ ਨੇ ਪੰਡਾ ਖਾਨਾ, ਮੈਂ ਨਹੀਂ ਪੀਂਦੀ, ਮੈਂ ਤਾਂ ਘੜਾ ਹੀ ਪੀਂਦੀ ਹਾਂ, ਉਹ 'ਚ ਘੜੇ 'ਚ ਪਾਉਣੀ ਆ। ਅੱਜ ਸਾਫ਼ ਕਰਕੇ ਪਾਉਂਗੀ ਦੁਬਾਰੇ ਉਹਨੂੰ। ਤੇ ਲੋ ਜੀ, ਇੰਨੀ ਮਧਾਣੀ ਚੱਲਦੀ ਆ, ਆਪਾਂ ਚੱਲੀਏ ਹੁਣ। ਆਟਾ ਗੁੰਨ ਕੇ ਰੱਖਤਾ, ਪਾਣੀ ਹੱਥ ਲਾਤਾ, ਸਿੱਕਰੀ ਜੀ ਨਹੀਂ ਆਉਂਦੀ, ਫਿਰ ਪੋਹਾ ਕਰਦਾ ਨਹੀਂ ਢੱਕ ਦਿੰਦਾ।
ਹੋ ਗਿਆ ਸਾਰਾ ਹਨਾ।
ਕੀ ਹੋ ਗਿਆ, ਪੀਂਦੀ ਕਿਉਂ ਨਹੀਂ? ਰੁੱਸ ਗਈ?
ਇਹ ਹੋਊਗੀ, ਡਰਦੀ ਹੋਊ।
ਹਾਂ, ਉਹ ਨਹੀਂ ਡਰਦਾ ਤੀ ਜੋ ਅੱਜ। ਨੰਨੂ ਹੋਣੀ ਕਿੱਥੇ ਨੇ? ਨੰਨੂ ਵਾਲੀ ਗੱਡੀ ਵਾਲੇ ਕਮਰੇ 'ਚ ਨੇ?
ਉੱਥੇ ਕਰਚ ਕਰਚ ਹੁੰਦੀ ਹੈ।
ਕਿੱਥੇ? ਅੱਛਾ, ਨੰਨੂ ਹੋਣੀ ਉਹ ਆ ਗਏ, ਉਹ ਉੱਥੇ ਨੇ ਲੁਕੇ ਪਏ, ਨਾਲੇ ਸੁੱਤੇ ਪਏ ਨੇ ਨਾ, ਖੇਡਦੇ ਤੇ ਉਹ ਤਾਂ ਉੱਥੇ ਬੈਠੇ ਪਹਿਲਾਂ।
ਬੱਦਲ ਵੀ ਹੋ ਗਿਆ ਅੱਜ। ਡਰਦੀ ਦੀ ਵਿਚਾਰੀ ਇਹ, ਉਹ ਡਰਦੀ ਦੀ। ਨੰਨੂ ਹੋਣੀ ਨੇ, ਛੋਟੇ ਨੰਨੂ ਆ ਗਏ, ਬੜੇ ਤਾਂ ਆਉਂਦੇ ਨਹੀਂ ਹੁਣ, ਬੜੇ ਬੜੇ ਹੋ ਗਏ, ਉਹ ਨਹੀਂ ਆਉਂਦੇ ਹੁਣ ਛੁੱਟੀਆਂ ਕੱਟਣ। ਛੋਟੇ ਨੰਨੂ ਆ ਗਏ, ਨਿਆਣੇ ਛੋਟੇ ਛੋਟੇ। ਤੇ ਲੋ ਜੀ ਵਾਹਿਗੁਰੂ ਜੀ, ਮੱਖਣ ਆ ਗਿਆ ਏ। ਹੁਣ ਆਪਾਂ ਕਰ ਦਨੇ ਮਧਾਣੀ ਸਾਫ਼, ਨਾਲੇ ਕੱਢ ਲੈਂਦੇ ਹਾਂ ਮੱਖਣ ਇੰਨੇ ਆਉਣ ਤੋਂ ਪਹਿਲਾਂ ਪਹਿਲਾਂ ਸਰਦਾਰ ਸਾਹਿਬ ਤੋਂ। ਤੇ ਲੈ ਜੀ ਫੇਰ ਆ ਗਏ, ਉਹਨਾਂ ਨੇ ਫੇਰ ਇੱਥੇ ਬੁੜ ਬੁੜ ਕਰਨੀ ਆ, ਕੇਨੀਆਂ ਧਰਨੀਆਂ ਨੇ ਬਾਹ ਤਾਂ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਈਏ ਸਾਫ਼। ਤੇ ਹੁਣ ਦੁੱਧ ਪਾਉਣ ਚਲੇ ਗਏ। ਆਪਾਂ ਮਧਾਣੀ ਸਾਫ਼ ਕਰਕੇ ਮੱਖਣ ਕੱਢ ਲੈਂਦੇ ਹਾਂ ਤੇ ਉੱਪਰ ਰੱਖ ਦੋ।
ਹਲੇ ਉਹ ਖਰਾਬ ਹੈ।
ਨਾ ਮੈਂ ਮਾਂਜੂ, ਬਾਅਦ ਚ ਮਾਂਜੂ। ਆਹ ਰੱਖਦਾ ਮੱਖਣੀ ਸਾਫ਼ ਕਰਦੀ ਨਾਲੇ ਕੰਸ ਪਹਿਲਾਂ, ਤੇਰਾ ਮੱਖਣੀ ਰੱਖਦਾ ਵਿੱਚ
ਚੰਗਾ।
ਤੇ ਆਹ ਕਰਦਾ ਮਾੜਾ ਜਿਹਾ ਲੱਸੀ ਜਿਹੀ ਉੱਪਰ ਦੀ ਉਛਲ ਨਾ ਜਾਵੇ।
ਬੜੀ ਮੈਡਮ ਨੂੰ ਕਿਹਾ ਹੈ ਮੈਂ ਅੱਜ ਫਿਰ ਅੱਜ ਆ ਗਈ ਸੀ ਕੁਦਰਤੀ ਹੁਣ।
ਚਲ ਵਧੀਆ। ਹਾਂ।
ਪਤਾ ਉਹੀ ਗੱਲ ਹੈ, ਉਹ ਛੋਟੂ ਕਰਕੇ ਚੁੱਪ ਕਰ ਗਈ ਨੂੰ।
ਅੱਛਾ, ਕਿਉਂ ਹੁਣ ਪੈਂਦਾ ਨਹੀਂ ਉਹਨੂੰ?
ਦੋ ਕਿਲੋ ਜਾਂਦਾ, ਕਹਿੰਦੀ ਦੋ ਮਹੀਨੇ ਵਾਸਤੇ ਜੇ ਸਾਢੇ ਤਿੰਨ ਕਿਲੋ ਚਾਹੀਦਾ।
ਜਵਾਕ ਆਉਂਦੇ ਹੋਣੇ ਫਿਰ।
ਪਤਾ ਨਹੀਂ।
ਹਮ, ਗਰਮੀ ਚ ਤਾਂ ਆਪਾਂ ਨੂੰ ਵੀ ਤਾਂ ਬੰਦ ਕਰਨਾ ਪਊਗਾ।
ਮੈਂ ਹੁਣ ਤਾਂ ਮੁਸ਼ਕਲ ਹੈ। ਉਹੀ ਆਪਾਂ ਤਾਂ ਉਹ ਬੰਦ ਕਰਨਾ।
ਆਪਣੇ ਆ ਗਏ ਤਿੰਨ ਤਾਂ ਆ ਗਏ ਨਿੱਕੇ ਨਿੱਕੇ, ਹਲੇ ਹੋਰ ਆਉਣਾ ਤਿੰਨ ਨੇ। ਉਹ ਛੋਟਿਆਂ ਨੇ, ਉਹ ਤਾਂ ਪੀਂਦੀ ਨਹੀਂ, ਦੇਖ ਲਾ ਨਾ ਕਰ।
ਹੁਣ ਇਹ ਦੇਖ ਕੇ ਇਹਦਾ ਦੁੱਧ ਜਮਾਉਣਾ ਰਾਤ ਵਾਲੇ ਦਾ, ਉਹਦਾ ਜਮਾਤਾ।
ਜਮਾਇਆ ਨਹੀਂ ਹਲੇ, ਮੈਂ ਤਾਂ ਊਂ ਗੜਬੀ ਚ ਪਾਇਆ ਪਿਆ।
ਚੱਲ ਨਹੀਂ ਜਮਾ ਦੇ, ਦੇਖੀ ਜੋ ਕੁਛ ਨਹੀਂ ਹੁੰਦਾ ਜਾਂ ਕੱਲ ਦਾ ਉਹ ਚ ਹੋਰ ਕਿੰਨਾ ਕੁ ਪਊਗਾ ਕੜਪੀ ਚ?
ਉਹ ਤਾਂ ਗੜਬੀ ਚ ਪਾ ਕੇ ਰੱਖਿਆ ਪਿਆ, ਪੈ ਜੂਗਾ ਤਾਂ। ਮੈਂ ਤਾਂ ਆਪ ਦਾ ਕੰਮ ਕਰਦੀ ਤੀ ਲੱਸੀ ਦਾ, ਮੱਖਣੀ ਦਾ, ਮਹਾ ਮੱਖਣੀ ਕੱਢਦਾ।
ਹੁਣ ਜੱਗ ਨਹੀਂ ਵਿਹਲਾ।
ਜੱਗ 'ਚ ਤਾਂ ਮੈਂ ਲੱਸੀ ਪਾਤੀ, ਆਹ ਜੱਗ ਵਿਹਲਾ ਕਰ ਦਨੀ ਆ, ਆਹ ਰੱਖਣੀ ਆ ਹਲੇ ਤਾਂ ਮੱਖਣੀ ਦਾ।
ਚੱਲ
ਚਮਚੇ ਤਾਂ ਪਾਇਆ ਜਾਂਦਾ ਹੁਣ ਲਿਬੜਿਆ, ਇੱਕ ਚ ਕਰ ਦੇ।
ਚਮਚੇ ਪਤਾ ਕੀ ਗੱਲ, ਚਮਚੇ ਉੱਪਰ ਫਾੜਦੇ ਨੇ।
ਆਹ ਗਰਮ ਕਰਦਾ, ਚਾਹ ਕਰਨੀ ਆ ਗਰਮ?
ਲੱਸੀ ਚੂ ਤਾਂ ਨਹੀਂ ਇਹਨਾਂ ਚੋਂ?
ਨਹੀਂ, ਹੇਠਾਂ ਰੱਖਣਗੇ, ਹੇਠਾਂ ਗਰਮ ਕਰਕੇ ਰੱਖੂੰਗੀ। ਚਾਹ ਕਰਦਾ ਪਹਿਲਾਂ, ਪਹਿਲਾਂ ਚਾਹ ਗਰਮ ਕਰਦਾ, ਇਹਦੇ 'ਚ ਰੱਖ ਦੂੰਗੀ। ਆਹ ਲੱਸੀ ਵੀ ਰੱਖਣੀ ਆ, ਇਹ ਰੱਖਦੀ ਆ, ਉਹ ਜੱਗ ਵਾਲੀ ਰੱਖਣੀ ਆ। ਵਾਹਿਗੁਰੂ ਜੀ। ਲੋ ਜੀ, ਰੋਟੀ ਲਾਤੀ ਆਪਾਂ, ਰੋਟੀ ਲਾ ਕੇ ਡੱਬਾ ਇੱਧਰ ਕਰ ਦਈਏ, ਕੰਸ ਕਰਦੇ ਹਾਂ ਫੇਰ ਸਾਫ਼। ਇੱਧਰ ਰੱਖ ਤੇ ਭਾਂਡੇ ਢਿੰਡੇ, ਤੇ ਇੱਧਰ ਆਪਾਂ ਨੇ ਧਰਤਾ ਸੀ ਨਾ ਮੱਖਣ, ਵਿੱਚ ਰੱਖਤਾ ਸੀ ਠੰਡਾ ਹੋਣ ਲਈ। ਇਹ ਹੁਣ ਹੋ ਗਿਆ ਠੰਡਾ, ਇਹਨੂੰ ਰੱਖਾਂਗੇ ਫਰਿੱਜ 'ਚ। ਤੇ ਇਹ ਪਰਾਤ ਇੱਥੇ ਰੱਖ, ਇੰਨੇ ਪਾਣੀ ਪਾ ਕੇ ਇਹਨੂੰ ਫਰਿੱਜ 'ਚ ਰੱਖੀਏ। ਗੈਸ ਗੂਸ ਸਾਫ਼ ਕਰਾਂਗੇ ਫਿਰ, ਤੇ ਨਾਲੇ ਕਰਦੇ ਹਾਂ ਕੰਸ ਸਾਫ਼। ਫਿਰ ਇਹਨੇ ਮੈਂ ਆਹ ਹੋ ਜੂਗਾ ਪਾਣੀ, ਆਟਾ ਉਬਲ ਜੂਗਾ ਨਾਲੇ, ਹੈ ਨਾ। ਅੱਗੇ ਬੁੜੀਆਂ ਪਾਣੀ ਪਾ ਕੇ ਰੱਖ ਦਿੰਦੀਆਂ ਸੀਗੀਆਂ ਇਹ, ਫੇਰ ਭਾਂਡੇ ਮਾਂਜਦੀਆਂ ਸੀ, ਤੇ ਫਿਰ ਨਾ ਇਹ ਉਬਲ ਜੂ ਆਟਾ ਜਿਹਾ। ਤੇ ਲਓ ਜੀ, ਹੁਣ ਇਹਨੂੰ ਰੱਖਿਆ ਵਾ ਫਰਿੱਜ 'ਚ। ਪਹਿਲਾਂ ਫੋਨ ਰੱਖ। ਹਰ ਰੰਗ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ।
ਪ੍ਰਭ ਕੇ ਸਿਮਰਨ ਧਿਆਨ ਧਿਆਨ ਤਤ ਬੁੱਧ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ।
ਪ੍ਰਭ ਕੇ ਸਿਮਰਨ ਦਰਗਹਿ ਪੂਜਾ।
ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ।
ਪ੍ਰਭ ਕੇ ਸਿਮਰਨ ਦਰਗਹਿ ਮਾਨੀ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਪ੍ਰਭ ਕੇ ਸਿਮਰਨ ਸੁਫਲ ਫਲਾ।
ਸੇ ਸਿਮਰਹਿ ਜਿਨ ਆਪ ਸਿਮਰਾਏ।
ਨਾਨਕ ਤਾ ਕਾ ਲਾਗੋ ਪਾਏ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕੇ ਸਿਮਰਨ ਉਦਰੇ ਮੂਚਾ।
ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ।
ਪ੍ਰਭ ਕੇ ਸਿਮਰਨ ਸਭ ਕਿਛ ਸੂਝੈ।
ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ।
ਪ੍ਰਭ ਕੇ ਸਿਮਰਨ ਪੂਰਨ ਆਸਾ।
ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਰਾਮ ਰਿਦ ਮਹਿ ਸਮਾਏ।
ਪ੍ਰਭ ਜੀ ਵਸੈ ਸਾਧ ਕੀ ਰਸਨਾ।
ਨਾਨਕ ਜਨ ਕਾ ਦਾਸਨ ਦਸਨਾ।
ਪ੍ਰਭ ਕੋ ਸਿਮਰਹਿ ਸੇ ਧਨਵੰਤੇ।
ਪ੍ਰਭ ਕੋ ਸਿਮਰੇ ਸੇ ਪਤਵੰਤੇ।
ਪ੍ਰਭ ਕੋ ਸਿਮਰਹਿ ਸੇ ਜਨ ਪਰਵਾਨ।
ਪ੍ਰਭ ਕੋ ਸਿਮਰੇ ਸੇ ਸਰਖ ਪ੍ਰਧਾਨ।
ਪ੍ਰਭ ਕੋ ਸਿਮਰਹਿ ਸੇ ਬੇਮੋਹਤਾਜੇ।
ਪ੍ਰਭ ਕੋ ਸਿਮਰੇ ਸੇ ਰਾਜੇ।
ਪ੍ਰਭ ਕੋ ਸਿਮਰਹਿ ਸੇ ਸੁਖਵਾਸੀ।
ਪ੍ਰਭ ਕੋ ਸਿਮਰੇ ਸਦਾ ਅਵਿਨਾਸੀ।
ਸਿਮਰਨ ਤੇ ਲਾਗੇ ਜਿਨੇ ਆਪ ਦਿਆਲਾ।
ਨਾਨਕ ਜਨ ਕੀ ਮੰਗੇ ਰਵਾਲਾ।
ਪ੍ਰਭ ਕੋ ਸਿਮਰਹਿ ਸੇ ਪਰ ਉਪਕਾਰੀ।
ਪ੍ਰਭ ਕੋ ਸਿਮਰੇ ਤਿਨ ਸਦ ਬਲਿਹਾਰੀ।
ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ।
ਪ੍ਰਭ ਕੋ ਸਿਮਰੇ ਤਿਨ ਸੂਖ ਬਿਹਾਵੇ।
ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ।
ਪ੍ਰਭ ਕੋ ਸਿਮਰੇ ਤਿਨ ਨਿਰਮਲ ਰੀਤਾ।
ਪ੍ਰਭ ਕੋ ਸਿਮਰਹਿ ਤਿਨ ਅਨੰਦ ਘਨੇਰੇ।
ਪ੍ਰਭ ਕੋ ਸਿਮਰੇ ਬਸੇ ਹਰ ਨੇਰੇ।
ਸੰਤ ਕਿਰਪਾ ਤੇ ਅਨਦਿਨ ਜਾਗ।
ਨਾਨਕ ਸਿਮਰਨ ਪੂਰੇ ਭਾਗ।
ਪ੍ਰਭ ਕੈ ਸਿਮਰਨ ਕਾਰਜ ਪੂਰੇ।
ਪ੍ਰਭ ਕੇ ਸਿਮਰਨ ਕਬੂ ਨ ਚੂਰੇ।
ਪ੍ਰਭ ਕੈ ਸਿਮਰਨ ਹਰ ਗੁਣ ਬਾਨੀ।
ਪ੍ਰਭ ਕੇ ਸਿਮਰਨ ਸਹਿਜ ਸਮਾਨੀ।
ਪ੍ਰਭ ਕੈ ਸਿਮਰਨ ਨਿਹਚਲ ਆਸਨ।
ਪ੍ਰਭ ਕੇ ਸਿਮਰਨ ਕਮਲ ਵਿਗਾਸਨ।
ਪ੍ਰਭ ਕੈ ਸਿਮਰਨ ਅਨਹਦ ਝੁਨਕਾਰ।
ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮੇਆ।
ਨਾਨਕ ਤਿਨ ਜਨ ਸਰਨੀ ਪਿਆ।
ਹਰ ਸਿਮਰਨ ਕਰ ਭਗਤ ਪ੍ਰਗਟਾਏ।
ਹਰ ਸਿਮਰਨ ਲਗ ਏਦ ਉਪਾਏ।
ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਹਰ ਸਿਮਰਨ ਨੀਚ ਚੌਕੁਟ ਜਾਤੇ।
ਹਰ ਸਿਮਰਨ ਤਾਰੀ ਸਭ ਤਰਨਾ।
ਹਮਰ ਸਿਮਰ ਹਰ ਕਾਰਨ ਕਰਨਾ।
ਹਰ ਸਿਮਰਨ ਕੀਓ ਸਗਲ ਆਕਾਰਾ।
ਹਰ ਸਿਮਰ ਮੈਂ ਆਪ ਨਿਰੰਕਾਰਾ।
ਕਰ
ਕਿਰਪਾ ਜਿਸ ਆਪ ਬੁਝਾਇਆ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ। ਦੀਨ ਦੁਖ ਭੰਜਨਾ ਕਟ ਕਟ ਨਾਥ ਅਨਾਥ। ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਅਸ਼ਟਪਦੀ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਮਨ ਊਹਾ ਨਾਮ ਤੇਰੇ ਸੰਗ ਸਹਾਈ।
ਜਹ
ਸੰਗ ਤੇਰੇ ਚਲੇ।
ਜਹ ਮੁਸ਼ਕਲ ਹੋਵੈ ਅਤ ਭਾਰੀ।
ਹਰ ਕੋ ਨਾਮ ਖਿਨ ਮਾਹੇ ਉਦਾਰੀ।
ਅਨਿਕ ਪਹੁ ਚਰਨ ਕਰਤ ਨਹੀਂ ਤਰੈ।
ਹਰ ਕੋ ਨਾਮ ਕੋਟ ਪਾਪ ਪਰਹਰੇ।
ਗੁਰਮੁਖ ਨਾਮ ਜਪੋ ਮਨ ਮੇਰੇ।
ਨਾਨਕ ਪਾਵੋ ਸੁਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋੜੀ ਬੰਦ ਨਾ ਪਰੈ।
ਹਰ ਕਾ ਨਾਮ ਜਪਤ ਨਿਸਤਰੈ।
ਅਨਿਕ ਮਾਇਆ ਰੰਗ ਤਿਖ ਨਾ ਬੁਝਾਵੈ।
ਹਰ ਕਾ ਨਾਮ ਜਪਤ ਅਗਾਵੈ।
ਜਹ ਮਾਰਗ ਇਹ ਜਾਤ ਅਕੇਲਾ।
ਤੈ ਹਰ ਨਾਮ ਸੰਗ ਹੋਤ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਐ।
ਨਾਨਕ ਗੁਰਮੁਖ ਪਰਮ ਗਤ ਪਾਈਐ।
ਛੂਟਤ ਨਾਹੀ ਕੋਟ ਲਖ ਵਾਹੀ।
ਨਾਮ ਜਪਤ ਰਹਿ ਪਾਰ ਪਰਾਹੀ।
ਅਨਿਕ ਬਿਗਨ ਜਾਹਿ ਆਏ ਸੰਘਾਰੈ।
ਹਰ ਕਾ ਨਾਮ ਤਤਕਾਲ ਉਧਾਰੈ।
ਅਨਿਕ ਜੋਨ ਦੌਣ ਜਨਮੈ ਮਰ ਜਾਮ।
ਨਾਮ ਜਪਤ ਪਾਵੇ ਬਿਸਰਾਮ।
ਹਉ ਮੈਲਾ ਮਲ ਕਬਹੂ ਨ ਧੋਵੈ।
ਹਰ ਕਾ ਨਾਮ ਕੋਟ ਪਾਪ ਖੋਵੈ।
ਐਸਾ ਨਾਮ ਜਪੋ ਮਨ ਰੰਗ।
ਨਾਨਕ ਪਾਈਐ ਸਾਧ ਕੇ ਸੰਗ।
ਜਹ ਮਾਰਗ ਕੇ ਗਲੇ ਜਾਹੇ ਨਾ ਕੋਸਾ।
ਹਰ ਕਾ ਨਾਮ ਊਹਾ ਸੰਗ ਤੋਸਾ।
ਜਹ ਪੈਂਡੈ ਮਹਿ ਅੰਧ ਗੁਬਾਰਾ।
ਹਰ ਕਾ ਨਾਮ ਸੰਗ ਉਜਿਆਰਾ।
ਜਹਾਂ ਪੰਥ ਤੇਰਾ ਕੋ ਨਾ ਸਿਆਨੂ।
ਹਰ ਕਾ ਨਾਮ ਤੇ ਨਾਲ ਪਛਾਨੂ।
ਜਹ ਮਹਾ ਭਿਆਨ ਤਪਤ ਬਹੁ ਕਾਮ।
ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ।
ਜਹ ਤ੍ਰਿਖਾ ਮਨ ਤੁਝ ਪਰਖੈ।
ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ।
ਭਗਤ ਜਨਾ ਕੀ ਬਰਤਨ ਨਾਮ।
ਸੰਤ ਜਨਾ ਕੇ ਮਨ ਵਿਸਰਾਮ।
ਹਰ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਦਰੇ ਜਨ ਕੋਟ।
ਹਰ ਜਸ ਕਰਤ ਸੰਤ ਦਿਨ ਰਾਤ।
ਹਰ ਹਰ ਔਖਦ ਸਾਧ ਕਮਾਤ।
ਹਰ ਜਨ ਕੈ ਹਰ ਨਾਮ ਨਿਧਾਨ।
ਪਾਰ ਬ੍ਰਹਮ ਜਨ ਕੀਨੋ ਦਾਨ।
ਹਰ ਤਨ ਰੰਗ ਰਤੇ ਰੰਗ ਏਕੈ।
ਨਾਨਕ ਜਨ ਕੈ ਬਿਰਥ ਬਵੇਕੈ।
ਹਰ ਤਾ ਹਰ ਕਾ ਨਾਮ ਕੋ ਮੁਕਤ ਜੁਗਤ।
ਹਰ ਕੇ ਨਾਮ ਜਨ ਕੋ ਤ੍ਰਿਪਤ ਭੁਗਤ।
ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰ ਨਾਮ ਜਪਤ ਕਬ ਪਰੇ ਨ ਭੰਗ।
ਹਰ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ।
ਹਰ ਕਾ ਨਾਮ ਜਨ ਕੋ ਭੋਗ ਜੋਗ।
ਹਰ ਨਾਮ ਜਪਤ ਕਛ ਨਹੀਂ ਬਿਯੋਗ।
ਜਨ ਰਾਤਾ ਹਰ ਨਾਮ ਕੀ ਸੇਵਾ।
ਨਾਨਕ ਪੂਜੈ ਹਰ ਹਰ ਦੇਵਾ।
ਹਰ ਹਰ ਜਨ ਕੈ ਮਾਲਕ ਦੀਨਾ।
ਹਰ ਤਨ ਜਨ ਕੋ ਆਪ ਪ੍ਰਭ ਦੀਨਾ।
ਹਰ ਹਰ ਜਨ ਕੈ ਓਟ ਸਥਾਣੀ।
ਹਰ ਪ੍ਰਤਾਪ ਜਨ ਅਵਰ ਨ ਜਾਣੀ।
ਓਤ ਪੋਤ ਜਨ ਹਰ ਰਸ ਰਾਤੇ।
ਸੁਨ ਸਮਾਦ ਨਾਮ ਰਸ ਮਾਤੇ।
ਆਠ ਪਹਿਰ ਜਨ ਹਰ ਹਰ ਜਪੈ।
ਹਰ ਕਾ ਭਗਤ ਪ੍ਰਗਟ ਨਹੀਂ ਛਪੇ।
ਹਰ ਕੀ ਭਗਤ ਮੁਕਤ ਬਹੁ ਕਰੇ।
ਨਾਨਕ ਜਨ ਸੰਗ ਕੇਤੇ ਤਰੇ।
ਪਾਰ ਜਾਤ ਹਰ ਕੋ ਨਾਮ।
ਕਾਮ ਧੇਨ ਹਰ ਹਰ ਗੁਣ ਗਾਮ।
ਸਭ ਤੇ ਉਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਹਿਰਦ ਵਸੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਕਾ ਸੰਗ ਵਡ ਭਾਗੀ ਪਾਈਐ।
ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਏ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਅੱਜ ਲਾਈਟ ਹੈ ਨਹੀਂ ਸੀਗੀ, ਇਹਦੇ ਕਰਕੇ ਫਿਰ ਮੈਂ ਵੀਡੀਓ ਬਣਾ ਲਈ ਤੇ ਸੰਗਤਾਂ ਦੀ ਵਾਹਿਗੁਰੂ ਜੀ।